PTC News ਦੇਖ ਰਹੇ ਹੋ ਤੁਸੀਂ, ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਅਮਰੀਕਾ ਆਪਣੇ ਇਤਿਹਾਸ ਦੀ ਸਭ ਤੋਂ ਵੱਡੀ ਡਿਪੋਰਟ ਮੁਹਿੰਮ ਚਲਾ ਰਿਹਾ ਹੈ। ਰਾਸ਼ਟਰਪਤੀ ਬਣਦਿਆਂ ਹੀ ਜੋ ਡੋਨਾਲਡ ਟਰੰਪ ਨੇ, ਉਹਨਾਂ ਨੇ ਐਲਾਨ ਕਰ ਦਿੱਤਾ ਸੀ, ਹਾਲਾਂਕਿ ਕਈ ਐਲਾਨ ਕੀਤੇ ਸੀ, ਉਹਨਾਂ ਦੇ ਵਿੱਚੋਂ ਇੱਕ ਅਹਿਮ ਸੀ ਕਿ ਇਸ ਵਕਤ ਜਿਸ ਤਰੀਕੇ ਨਾਲ ਅਮਰੀਕਾ ਪਰੇਸ਼ਾਨ ਹੈ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਪ੍ਰਵਾਸੀਆਂ ਤੋਂ, ਪ੍ਰਵਾਸੀਆਂ ਨੂੰ ਬਾਹਰ ਕੱਢਣ ਦੀ ਗੱਲ ਕੀਤੀ ਗਈ ਸੀ ਤੇ ਬਹੱਤਰ ਘੰਟਿਆਂ ਦੇ ਅੰਦਰ ਅੰਦਰ ਹੀ ਜ਼ੋਰਾਂ ਸ਼ੋਰਾਂ ਦੇ ਨਾਲ ਇਹ ਮੁਹਿੰਮ ਸ਼ੁਰੂ ਹੋ ਗਈ ਹੈ ਤੇ ਸਾਢੇ ਪੰਜ ਸੌ ਦੇ ਕਰੀਬ ਜੋ ਗੈਰ ਕਾਨੂੰਨੀ ਤੌਰ ਦੇ ਉੱਤੇ ਪ੍ਰਵਾਸੀ ਅਮਰੀਕਾ 'ਚ ਰਹਿ ਰਹੇ ਸੀ, ਉਹਨਾਂ ਨੂੰ ਹਿਰਾਸਤ ਵਿੱਚ ਲਿੱਤਾ ਗਿਆ, ਜਿਨ੍ਹਾਂ ਦੀ ਸੰਖਿਆ ਪੰਜ ਸੌ ਅਠੱਤੀ ਸੀ ਤੇ ਉਹਨਾਂ ਦੇ ਵਿੱਚੋਂ ਵੀ ਤਿੰਨ ਸੌ ਤਿਹੱਤਰ ਨੂੰ ਜੋ ਡਿਟੈਂਸ਼ਨ ਸੈਂਟਰ ਬਣਾਏ ਗਏ ਨੇ ਉਹਨਾਂ ਦੇ ਵਿੱਚ ਭੇਜ ਦਿੱਤਾ ਹੈ। ਕਰੀਬ ਇਸ ਤੋਂ ਇਲਾਵਾ ਜੇਕਰ ਅਸੀਂ ਸੌ ਤੋਂ ਵੱਧ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੂੰ ਮੁਲਕ ਦੇ ਵਿੱਚੋਂ ਬਾਹਰ ਭੇਜ ਦਿੱਤਾ ਗਿਆ ਹੈ। ਕੁਝ ਨੂੰ ਤਾਂ ਵੱਖੋ ਵੱਖਰੇ ਮੁਲਕਾਂ ਦੇ ਵਿੱਚ ਵਿੱਚ ਭੇਜਿਆ ਗਿਆ ਤੇ ਕੁਝ ਨੂੰ ਗੁਆਂਢੀ ਮੁਲਕ ਮੈਕਸੀਕੋ ਦੇ ਵਿੱਚ ਭੇਜਿਆ ਗਿਆ। ਹਾਲਾਂਕਿ ਮੈਕਸੀਕੋ ਨੇ ਦੋ ਦਿਨ ਪਹਿਲਾਂ ਇਹ ਗੱਲ ਵੀ ਕਹੀ ਸੀ ਕਿ ਜੋ ਡਿਪੋਰਟ ਕੀਤੇ ਜਾਣਗੇ ਉਹਨਾਂ ਨੂੰ ਮੈਕਸੀਕੋ ਐਕਸੈਪਟ ਨਹੀਂ ਕਰੇਗਾ, ਲੇਕਿਨ ਬੀਤੇ ਦਿਨ ਹੀ ਮੈਕਸੀਕੋ ਨੇ ਕਹਿ ਦਿੱਤਾ ਸੀ ਕਿ ਠੀਕ ਹੈ, ਅਸੀਂ ਅਮਰੀਕਾ ਦੀਆਂ ਗੱਲਾਂ ਦੇ ਨਾਲ ਸਹਿਮਤ ਹਾਂ, ਕੁਝ ਜੋ ਨਿੱਜੀ ਉਹਨਾਂ ਦੇ ਸਮਝੌਤੇ ਹੋਏ ਨੇ ਉਸ ਦੇ ਤਹਿਤ ਜੋ ਡਿਪੋਰਟ ਕੀਤੇ ਗਏ ਲੋਕ ਨੇ ਉਹਨਾਂ ਨੂੰ ਮੈਕਸੀਕੋ ਐਕਸੈਪਟ ਕਰੇਗਾ ਤੇ ਨਾਲ ਦੀ ਨਾਲ ਉਹਨਾਂ ਦੇ ਮੁੜ ਵਸੇਵੇ ਲਈ ਵੀ ਪ੍ਰਯਤਨ ਕਰੇਗਾ। ਇਸ ਤਰੀਕੇ ਦੇ ਨਾਲ ਹੁਣ ਜੇ ਅਸੀਂ ਗੱਲ ਕਰੀਏ ਤਾਂ ਤਸਵੀਰਾਂ ਤੁਹਾਨੂੰ ਅਸੀਂ ਜਿਹੜੀਆਂ ਫਲਾਈਟ ਦੀਆਂ ਦਿਖਾ ਰਹੇ ਹਾਂ, ਇਸ ਦੇ ਲਈ ਯੂ ਐਸ ਆਰਮੀ ਦੀ ਮਦਦ ਲਿੱਤੀ ਜਾ ਰਹੀ ਹੈ। ਆਰਮੀ ਦੇ ਜਹਾਜ਼ਾਂ ਦੇ ਵਿੱਚ ਬਿਠਾ ਕੇ ਹੁਣ ਤੁਸੀਂ ਕਤਾਰਾਂ ਲੱਗੀਆਂ ਨੌਜਵਾਨਾਂ ਦੀਆਂ ਦੇਖ ਰਹੇ ਹੋ, ਇਹ ਸਾਰੇ ਇਲੀਗਲ ਤੌਰ ਦੇ ਉੱਤੇ ਅਮਰੀਕਾ ਦੇ ਵਿੱਚ ਦਾਖਲ ਹੋਏ ਸੀ, ਜਿਨ੍ਹਾਂ ਦੇ ਕੋਲ ਕੋਈ ਵੀ ਕਾਗਜ਼ਾਤ ਨਹੀਂ ਸੀ, ਕੋਈ ਡੰਕੀ ਰੂਟ ਦੇ ਰਾਹੀਂ ਆਇਆ ਜਾਂ ਫਿਰ ਕੋਈ ਵੀਜ਼ਾ, ਭਾਵੇਂ ਟੂਰਿਸਟ ਵੀਜ਼ਾ ਲਗਵਾ ਕੇ ਆ ਗਿਆ ਹੋਵੇ ਤੇ ਵਾਪਸ ਨਾ ਮੁੜਿਆ ਹੋਵੇ, ਵੱਖੋ ਵੱਖਰੇ ਵੀਜ਼ਿਆਂ ਦੇ ਨਾਲ ਅਮਰੀਕਾ 'ਚ ਦਾਖਲ ਹੋਏ ਤੇ ਬਾਅਦ ਵਿੱਚ ਉਹਨਾਂ ਨੇ ਕੋਈ ਆਪਣੇ ਪਾਸਪੋਰਟ ਜੋ ਹੈ ਪਾੜ ਕੇ ਸਿੱਟ ਦਿੰਦਾ ਹੈ ਤੇ ਕੋਈ ਮੌਕੇ ਦੇ ਤੋਂ ਰਫੂ ਚੱਕਰ ਹੋ ਜਾਂਦਾ ਹੈ। ਤਾਂ ਇਸ ਤਰੀਕੇ ਦੇ ਨਾਲ ਜੇਕਰ ਹੁਣ ਤੱਕ ਪੂਰੇ ਅਮਰੀਕਾ ਦੀ ਗੱਲ ਕਰੀਏ ਤਾਂ ਪੂਰੇ ਅਮਰੀਕਾ ਦੇ ਵਿੱਚ ਸੰਸਾਰ ਭਰ ਦੇ ਜਿਹੜੇ ਇਲੀਗਲ ਇਮੀਗ੍ਰੈਂਟਸ ਨੇ ਉਹਨਾਂ ਦੀ ਸੰਖਿਆ ਲੱਖਾਂ ਦੇ ਵਿੱਚ ਹੈ। ਦਸ ਲੱਖ ਤੋਂ ਵੀ ਜ਼ਿਆਦਾ ਗੈਰ ਕਾਨੂੰਨੀ ਤੌਰ ਦੇ ਉੱਤੇ ਪ੍ਰਵਾਸੀ ਅਮਰੀਕਾ ਦੇ ਵਿੱਚ ਲੁਕ ਛਿਪ ਕੇ ਰਹਿ ਰਹੇ ਨੇ, ਲੁਕ ਛਿਪ ਕੇ ਆਪਣਾ ਕੰਮਕਾਰ ਕਰ ਰਹੇ ਨੇ। ਤੇ ਹੁਣ ਜਿਸ ਤਰੀਕੇ ਦੇ ਨਾਲ ਇਲੈਕਸ਼ਨਸ ਤੋਂ ਪਹਿਲਾਂ ਜਦੋਂ ਡੋਨਾਲਡ ਟਰੰਪ ਪ੍ਰਚਾਰ ਕਰ ਰਹੇ ਸੀ, ਉਹਨਾਂ ਨੇ ਵੱਧ ਚੜ੍ਹ ਕੇ ਗੱਲ ਕਹੀ ਸੀ ਕਿ ਅਸੀਂ ਆਪਣੇ ਦੋਵੇਂ ਬਾਰਡਰ, ਸਾਊਥ ਵਾਲਾ ਵੀ ਔਰ ਨਾਰਥ ਵਾਲਾ ਵੀ, ਜੋ ਦੋਨੇ ਅਮਰੀਕਾ ਦੇ ਬਾਰਡਰ ਨੇ, ਇੱਕ ਕੈਨੇਡਾ ਵਾਲਾ ਤੇ ਦੂਸਰਾ ਮੈਕਸੀਕੋ ਵਾਲਾ, ਦੋਨਾਂ ਦੀ ਅਸੀਂ ਪੂਰੇ ਤਰੀਕੇ ਨਾਲ ਹਿਫਾਜ਼ਤ ਕਰਾਂਗੇ ਔਰ ਇਹਨੂੰ ਅਸੀਂ ਯਕੀਨੀ ਬਣਾਵਾਂਗੇ ਕਿ ਕੋਈ ਵੀ ਇਲੀਗਲ ਮਾਈਗ੍ਰੈਂਟ ਇਹਨਾਂ ਨੂੰ ਜੋ ਦੀਵਾਰ ਕੰਧਾਂ ਬਣਾਈਆਂ ਗਈਆਂ ਨੇ, ਜਿਵੇਂ ਮੈਕਸੀਕੋ ਬਾਰਡਰ ਦੇ ਉੱਤੇ ਹੈ, ਉਹਦੇ ਉੱਤੇ ਕੰਧਾਂ ਦੇ ਉੱਤੋਂ ਕੋਈ ਵੀ ਟੱਪ ਕੇ ਨਾ ਆਵੇ ਤੇ ਨਾ ਹੀ ਕੋਈ ਅਮਰੀਕਾ 'ਚ ਐਂਟਰ ਹੋਣ ਦੇ ਲਈ ਕੈਨੇਡਾ ਦੀ ਮਦਦ ਲਵੇ। ਕਿਉਂਕਿ ਕਈ ਲੋਕ ਇਸ ਤਰੀਕੇ ਨਾਲ ਕਰਦੇ ਸੀ, ਜਿਨ੍ਹਾਂ ਕੋਲ ਕੈਨੇਡਾ ਦਾ ਵੀਜ਼ਾ ਹੁੰਦਾ ਸੀ ਬੜੀ ਈਜ਼ੀਲੀ ਅਪਲਾਈ ਕਰਦੇ ਨੇ ਤੇ ਅਮਰੀਕਾ ਦਾ ਵੀਜ਼ਾ ਮਿਲ ਜਾਂਦਾ ਸੀ ਤੇ ਅਮਰੀਕਾ ਦੇ ਵਿੱਚ ਜਦੋਂ ਐਂਟਰ ਹੁੰਦੇ ਸੀ ਤੇ ਉਦੋਂ ਬਾਅਦ ਵਾਪਸ ਕੈਨੇਡਾ ਜਾਂ ਫਿਰ ਜਿਸ ਮੁਲਕ ਦੇ ਉੱਤੋਂ ਆਏ ਨੇ ਉਹ ਮੁਲਕਾਂ ਦੇ ਵਿੱਚ ਵਾਪਸ ਨਹੀਂ ਜਾਂਦੇ ਸੀ। ਤਾਂ ਡੋਨਾਲਡ ਟਰੰਪ ਨੇ ਸਾਫ਼ ਤੌਰ ਤੇ ਕਿਹਾ ਸੀ ਕਿ ਇਸ ਦਾ ਪ੍ਰਭਾਵ ਅਮਰੀਕੀ ਲੋਕਾਂ ਦੇ ਉੱਤੇ ਪੈ ਰਿਹਾ, ਅਮਰੀਕੀ ਸਰਕਾਰ ਦੇ ਉੱਤੇ ਪੈ ਰਿਹਾ।
ਅਮਰੀਕੀ ਲੋਕਾਂ ਦੇ ਉੱਤੇ ਬੋਝ ਇਹ ਪੈ ਰਿਹਾ ਕਿ ਉਹਨਾਂ ਨੂੰ ਕੰਮਕਾਰ ਦਾ ਘਾਟਾ ਹੋ ਗਿਆ, ਕੰਮਕਾਰ ਨਹੀਂ ਮਿਲ ਰਿਹਾ, ਕਿਉਂਕਿ ਜਿੰਨੀ ਤਨਖਾਹ ਜਿਸ ਤਰੀਕੇ ਨਾਲ ਜਿੰਨੇ ਵੇਜਿਸ ਸਰਕਾਰ ਨੇ ਤੈਅ ਕੀਤੇ ਹੁੰਦੇ ਨੇ, ਜਿਹੜੇ ਇਲੀਗਲ ਇਮੀਗ੍ਰੈਂਟਸ ਨੇ ਉਹ ਸਸਤੇ ਦੇ ਵਿੱਚ ਕੰਮ ਕਰਨ ਲੱਗ ਜਾਂਦੇ ਨੇ ਔਰ ਸਰਕਾਰ ਦੇ ਉੱਤੇ ਬੋਝ ਇਹ ਪੈਂਦਾ ਕਿ ਜਿਸ ਤਰੀਕੇ ਦੇ ਨਾਲ ਅਮਰੀਕਾ ਨੇ ਇਹ ਵੀ ਕਾਨੂੰਨ ਨੂੰ ਚੁਣੌਤੀ ਦਿੱਤੀ ਸੀ ਕਿ ਕਿਹਾ ਸੀ ਕਿ ਜੇਕਰ ਬਾਏ ਬਰਥ ਹੀ ਉਸ ਨੂੰ ਸਿਟੀਜ਼ਨਸ਼ਿਪ ਨਹੀਂ ਦਿੱਤੀ ਜਾਵੇਗੀ, ਗ੍ਰੀਨ ਕਾਰਡ ਹੋਲਡਰ ਨਹੀਂ ਹੋਵੇਗਾ। ਹਾਲਾਂਕਿ ਮਾਮਲਾ ਕੋਰਟ ਦੇ ਵਿੱਚ ਚੱਲ ਰਿਹਾ, ਨਿਚਲੀ ਅਦਾਲਤ 'ਚ, ਉਸ ਤੋਂ ਬਾਅਦ ਉੱਪਰਲੀ ਅਦਾਲਤ 'ਚ। ਉਹ ਨਿਚਲੀਆਂ ਅਦਾਲਤਾਂ ਨੇ ਇਹਨੂੰ ਫੈਸਲੇ ਨੂੰ ਰੋਕ ਲਗਾਉਣ ਦੀ ਗੱਲ ਕਹੀ ਸੀ ਤੇ ਹੁਣ ਹਾਇਰ ਕੋਰਟ ਦੇ ਵਿੱਚ ਮਾਮਲਾ ਜਾ ਰਿਹਾ ਹੈ ਕਿ ਜਨਮ ਸਿੱਧ ਨਾਗਰਿਕਤਾ ਅਮਰੀਕਾ ਦੇ ਵੱਲੋਂ ਨਾ ਦਿੱਤੀ ਜਾਵੇ, ਇਹ ਡੋਨਾਲਡ ਟਰੰਪ ਚਾਹੁੰਦੇ ਸੀ। ਇਸ ਤਰੀਕੇ ਦੇ ਕਈ ਮਾਮਲੇ ਨੇ, ਕਿਉਂਕਿ ਡੋਨਾਲਡ ਟਰੰਪ ਨੇ ਵੀ ਕਿਹਾ ਸੀ ਕਿ ਇਲੀਗਲ ਮਾਈਗ੍ਰੈਂਟਸ ਆਉਂਦੇ ਨੇ, ਇੱਥੇ ਆ ਕੇ ਵਿਆਹ ਸ਼ਾਦੀ ਕਰਾ ਲੈਂਦੇ ਨੇ ਤੇ ਜਦੋਂ ਬੱਚਾ ਪੈਦਾ ਹੋ ਜਾਂਦਾ ਹੈ ਤਾਂ ਬੱਚੇ ਨੂੰ ਨਾਗਰਿਕਤਾ ਦੇਣੀ ਪੈਂਦੀ ਹੈ ਤੇ ਬੱਚੇ ਦੇ ਫਿਰ ਆਧਾਰ ਦੇ ਉੱਤੇ ਜਿਹੜੇ ਇਲੀਗਲ ਤੌਰ ਦੇ ਉੱਤੇ ਪ੍ਰਵਾਸੀ ਆਏ ਹੁੰਦੇ ਨੇ ਤੇ ਉਹਨਾਂ ਨੂੰ ਵੀ ਨਾਗਰਿਕਤਾ ਦੇਣਾ ਮਜਬੂਰੀ ਬਣ ਜਾਂਦੀ ਹੈ। ਤੇ ਜਦੋਂ ਨਾਗਰਿਕਤਾ ਇਲੀਗਲ ਲੋਕਾਂ ਨੂੰ ਦਿੱਤੀ ਜਾਂਦੀ ਹੈ ਤਾਂ ਜੋ ਫਾਈਨੈਂਸ਼ੀਅਲ ਬਰਡਨ ਹੈ ਉਹ ਯੂ ਐਸ ਗਵਰਨਮੈਂਟ ਦੇ ਉੱਤੇ ਜਾਂਦਾ ਹੈ। ਤਾਂ ਇਸ ਤਰੀਕੇ ਦੀਆਂ ਗੱਲਾਂ ਨੂੰ ਪ੍ਰਮੁੱਖਤਾ ਦੇ ਨਾਲ ਆਪਣੇ ਚੋਣ ਪ੍ਰਚਾਰ ਦੇ ਵਿੱਚ ਡੋਨਾਲਡ ਟਰੰਪ ਨੇ ਕਿਹਾ ਸੀ ਤੇ ਇਸੇ ਕਰਕੇ ਹੁਣ ਡੋਨਾਲਡ ਟਰੰਪ ਬੜੀ ਹੀ ਸਖਤਾਈ ਦੇ ਨਾਲ ਇਮੀਗ੍ਰੈਂਟ ਨੇ ਜੋ ਇਲੀਗਲ ਆਏ ਨੇ ਉਹਨਾਂ ਦੇ ਉੱਤੇ ਸ਼ਿਕੰਜਾ ਕੱਸਣਾ ਸ਼ੁਰੂ ਕਰ ਦਿੱਤਾ। ਤਾਂ ਪੰਜ ਸੌ ਸੈਂਤੀ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਪੰਜ ਸੌ ਸੈਂਤੀ ਦੇ ਵਿੱਚੋਂ ਤਿੰਨ ਸੌ ਤਿਹੱਤਰ ਜੋ ਕਿ ਇਲੀਗਲ ਤੌਰ ਦੇ ਉੱਤੇ ਨੌਜਵਾਨ ਉੱਥੇ ਵਿਅਕਤੀ ਰਹਿ ਰਹੇ ਸੀਗੇ, ਉਹਨਾਂ ਨੂੰ ਡਿਟੈਂਸ਼ਨ ਸੈਂਟਰਾਂ ਦੇ ਵਿੱਚ ਭੇਜ ਦਿੱਤਾ। ਹਾਲਾਂਕਿ ਇਹ ਵੀ ਨਹੀਂ ਦੱਸਿਆ ਗਿਆ ਕਿਸ ਨੂੰ ਕਿਸ ਥਾਂ ਦੇ ਉੱਤੇ ਰੱਖਿਆ ਗਿਆ ਹੈ ਔਰ ਜਿਹੜੇ ਬਾਹਰਲੇ ਮੁਲਕਾਂ 'ਚ ਭੇਜੇ ਗਏ ਨੇ, ਅਮਰੀਕੀ ਫੌਜ ਦੀ ਮਦਦ ਲਿੱਤੀ ਗਈ ਹੈ, ਉਹਨਾਂ ਨੂੰ ਗੁਪਤ ਰੱਖਿਆ ਗਿਆ ਕਿ ਫਿਲਹਾਲ ਦੀ ਘੜੀ ਉਹਨਾਂ ਨੂੰ ਕਿਹੜੇ ਸੈਂਟਰਾਂ ਦੇ ਵਿੱਚ ਭੇਜਿਆ ਗਿਆ ਜਾਂ ਕਿਹੜੇ ਮੁਲਕਾਂ ਦੇ ਵਿੱਚ ਉਹਨਾਂ ਨੂੰ ਡਿਪੋਰਟ ਕੀਤਾ ਗਿਆ ਵਾ। ਇਸ ਤੋਂ ਇਲਾਵਾ ਕੁਝ ਸਮਾਂ ਪਹਿਲਾਂ ਦੀ ਵੀ ਆਪਾਂ ਗੱਲ ਕਰ ਲੈਂਦੇ ਆ, ਇੱਕ ਪੰਜਾਬ ਦੇ ਵਿੱਚ ਵੀ ਜਹਾਜ਼ ਲੈਂਡ ਹੋਇਆ ਸੀ। ਇਸੇ ਕਰਕੇ ਖਬਰ ਦੇ ਟਾਈਟਲ ਦੇ ਵਿੱਚ ਵੀ ਅਸੀਂ ਤੁਹਾਨੂੰ ਇਹ ਗੱਲ ਲਿਖੀ ਹੈ ਕਿ ਸਾਵਧਾਨ ਪੰਜਾਬੀਓ, ਕਿਉਂਕਿ ਪੰਜਾਬ ਔਰ ਹਰਿਆਣਾ ਦੇ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਇੱਕ ਬੜਾ ਕਰੇਜ਼ ਹੁੰਦਾ ਕਿ ਖਾਸ ਕਰਕੇ ਹਰਿਆਣੇ ਵਾਲਿਆਂ ਨੂੰ ਅਮਰੀਕਾ ਪਹੁੰਚ ਜਾਈਏ ਔਰ ਪੰਜਾਬੀਆਂ ਨੂੰ ਕਰੇਜ਼ ਆ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਕੈਨੇਡਾ ਪਹੁੰਚ ਜਾਈਏ ਔਰ ਕੈਨੇਡਾ ਤੋਂ ਬਾਅਦ ਵੀ ਅਗਲਾ ਸੁਪਨਾ ਹੁੰਦਾ ਕਿ ਅਸੀਂ ਅਮਰੀਕਾ ਦਾਖਲ ਹੋ ਜਾਈਏ। ਤੇ ਇਸੇ ਕਰਕੇ ਅਸੀਂ ਪੰਜਾਬੀਆਂ ਨੂੰ ਸਾਵਧਾਨ ਵੀ ਕਰ ਰਹੇ ਹਾਂ, ਜ਼ਰਾ ਸਾਵਧਾਨ ਹੋ ਜਾਓ। ਜੇਕਰ ਤੁਸੀਂ ਵੀ ਸੋਚ ਰਹੇ ਹੋ ਕਿ ਅਸੀਂ ਪੈਸੇ ਦਾ ਜੋੜ ਤੋੜ ਕਰਕੇ ਕਿਸੇ ਤੋਂ ਲੈ ਦੇ ਕੇ ਅਸੀਂ ਦੋ ਨੰਬਰ ਦੇ ਵਿੱਚ ਅਮਰੀਕਾ ਦਾਖਲ ਹੋ ਜਾਂਗੇ, ਤਾਂ ਤੁਹਾਡਾ ਜਿਹੜਾ ਪੰਜਾਹ, ਸੱਠ, ਸੱਤਰ ਲੱਖ ਰੁਪਇਆ ਹੋ ਸਕਦਾ ਤੁਹਾਡਾ ਲਗਾਇਆ ਹੋਵੇ, ਉਹ ਵੀ ਖੂਹ ਖਾਤੇ ਚਲਾ ਜਾਵੇ, ਤੁਹਾਡਾ ਸਾਰਾ ਪੈਸਾ ਵੀ ਫਸ ਸਕਦਾ ਹੈ। ਤੇ ਇਸ ਕਰਕੇ ਜੇਕਰ ਤੁਹਾਨੂੰ ਕੋਈ ਏਜੰਟ ਕਹਿੰਦਾ ਵੀ ਹੈ ਕਿ ਚਾਲੀ ਲੱਖ ਲੱਗੂ, ਪੰਜਾਹ ਲੱਖ ਲੱਗੂਗਾ, ਤੁਹਾਨੂੰ ਅਸੀਂ ਅਮਰੀਕਾ ਭੇਜ ਦਾਂਗੇ, ਉਦੋਂ ਬਾਅਦ ਤੁਸੀਂ ਉੱਥੇ ਜਾ ਕੇ ਅਸਾਈਲਮ ਅਪਲਾਈ ਕਰਦੇ ਹੋ ਤੇ ਤੁਹਾਡਾ ਕੁਝ ਸਾਲਾਂ ਦੇ ਵਿੱਚ ਗ੍ਰੀਨ ਕਾਰਡ ਹੋਲਡਰ ਬਣ ਜਾਓਗੇ, ਤਾਂ ਐਸੇ ਸੁਪਨੇ ਜਿਹੜੇ ਲੋਕ ਦਿਖਾ ਰਹੇ ਨੇ ਤੁਹਾਨੂੰ ਏਜੰਟ, ਉਹਨਾਂ ਤੋਂ ਤਾਂ ਸਾਫ਼ ਤੌਰ ਤੇ ਕੰਨੀ ਕਤਰਾ ਲਓ। ਉਹਨਾਂ ਦੇ ਤਾਂ ਤੁਸੀਂ ਜਿਹੜੇ ਕੀ ਆ ਸੈਂਟਰ ਨੇ, ਇਮੀਗ੍ਰੇਸ਼ਨ ਸੈਂਟਰ, ਅੱਗਿਓਂ ਵੀ ਨਹੀਂ ਲੰਘਣਾ, ਉਹਨਾਂ ਦੀ ਤਾਂ ਹਵਾ ਲੱਗਣੀ ਵੀ ਤੁਹਾਡੇ ਲਈ ਬੁਰੀ ਹੈ। ਤੇ ਇਸ ਕਰਕੇ ਅਸੀਂ ਕਹਿ ਰਹੇ ਹਾਂ ਕਿ ਸਾਵਧਾਨ ਹੋ ਜਾਓ। ਤੇ ਕੁਝ ਸਮਾਂ ਪਹਿਲਾਂ ਵੀ ਦੱਸਦੇ ਆ ਕਿ ਅਮਰੀਕਾ ਤੋਂ ਕਿਸ ਤਰੀਕੇ ਨਾਲ ਇੱਕ ਜਹਾਜ਼ ਆਇਆ, ਉਸ ਜਹਾਜ਼ ਨੂੰ ਪੰਜਾਬ ਦੀ ਧਰਤੀ ਦੇ ਉੱਤੇ ਲੈਂਡ ਕਰਾਇਆ ਗਿਆ। ਉਹਦੇ ਵਿੱਚ ਦੱਸਿਆ ਜਾ ਰਿਹਾ ਸੀਗਾ ਕਿ ਸੱਤਰ ਅੱਸੀ ਤੋਂ ਵੀ ਵੱਧ ਨੌਜਵਾਨ ਸੀਗੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ। ਹਾਲਾਂਕਿ ਅਮਰੀਕਾ ਨੇ ਇਹਦੀ ਜਾਣਕਾਰੀ ਨਹੀਂ ਦਿੱਤੀ ਸੀ ਕਿ ਕਿੰਨੇ ਪੰਜਾਬ ਦੇ ਨੇ, ਕਿੰਨੇ ਹਰਿਆਣਾ ਦੇ ਨੇ, ਜਾਂ ਫਿਰ ਉਹ ਕਿਸ ਕਿਸ ਇਲਾਕਿਆਂ ਦੇ ਰਹਿਣ ਵਾਲੇ ਨੇ, ਕਦੋਂ ਕਦੋਂ ਆਏ ਸੀ, ਕੋਈ ਜ਼ਿਆਦਾ ਤਾਂ ਜਾਣਕਾਰੀ ਨਹੀਂ ਦਿੱਤੀ। ਹਾਲਾਂਕਿ ਉਹ ਜੋ ਭਾਰਤ ਦਾ ਵਿਦੇਸ਼ ਮੰਤਰਾਲਾ ਹੈ, ਉਹਦੇ ਨਾਲ ਜੋ ਉਹਨਾਂ ਦੇ ਇੱਕ ਦੂਸਰੇ ਨਾਲ ਸੰਧੀਆਂ ਸਾਈਨ ਹੋਈਆਂ ਹੁੰਦੀਆਂ, ਇਨਫੋਰਮੇਸ਼ਨ ਇੱਕ ਦੂਸਰੇ ਨੂੰ ਤਾਂ ਦੇ ਦਿੰਦੇ ਨੇ, ਲੇਕਿਨ ਉਹ ਬਾਹਰ ਨਿਕਲ ਕੇ ਨਹੀਂ ਆਈ ਸੀ।
ਲੇਕਿਨ ਡਿਪੋਰਟ ਜ਼ਰੂਰ ਕੀਤੇ ਗਏ ਸੀ। ਪੰਜਾਬ, ਹਰਿਆਣਾ, ਉੱਤਰ ਭਾਰਤ ਦੇ ਕਈ ਉਹਦੇ ਵਿੱਚ ਨੌਜਵਾਨ ਸੀ। ਇਵਨ ਸਾਊਥ ਔਰ ਮਿਡਲ ਜੇ ਆਪਾਂ ਭਾਰਤ ਦੇ ਲਈਏ, ਸੈਂਟਰ ਮੱਧ ਭਾਰਤ ਦੇ, ਉਹਦੇ ਵਿੱਚੋਂ ਵੀ ਕਈ ਨੌਜਵਾਨ ਸੀ ਜਿਨ੍ਹਾਂ ਨੂੰ ਪੰਜਾਬ ਡਿਪੋਰਟ ਕੀਤਾ ਗਿਆ ਸੀ। ਇਸ ਤੋਂ ਬਾਅਦ ਉਹ ਵੱਖੋ ਵੱਖਰੀਆਂ ਥਾਵਾਂ ਦੇ ਆਪਣਾ ਚਲੇ ਗਏ ਸੀ। ਤਾਂ ਇਸ ਤਰੀਕੇ ਨਾਲ ਦੁਨੀਆ ਦੀ ਸਭ ਤੋਂ ਵੱਡੀ ਕਹਿ ਸਕਦੇ ਹਾਂ ਔਰ ਅਮਰੀਕਾ ਦੇ ਇਤਿਹਾਸ ਦੀ ਸਭ ਤੋਂ ਵੱਡੀ ਜੋ ਡਿਪੋਰਟ ਮੁਹਿੰਮ ਇਸ ਵਕਤ ਅਮਰੀਕਾ ਚਲਾ ਰਿਹਾ, ਡੰਡੇ ਦੇ ਦਮ ਤੇ ਚਲਾ ਰਿਹਾ। ਸਾਫ਼ ਤੌਰ ਤੇ ਕਹਿ ਦਿੱਤਾ ਕਿ ਬਖਸ਼ਣਾ ਕਿਸੇ ਨੂੰ ਨਹੀਂ ਹੈ। ਜਿਹੜੇ ਇਮਾਨਦਾਰੀ ਨਾਲ ਕੰਮ ਕਰ ਰਹੇ ਨੇ ਤੇ ਜਿਹੜੇ ਇਮਾਨਦਾਰੀ ਨਾਲ ਅਮਰੀਕਾ 'ਚ ਦਾਖਲ ਹੋਏ ਨੇ, ਉਹਨਾਂ ਦਾ ਸਵਾਗਤ ਹੈ, ਜੀ ਆਇਆਂ ਨੂੰ, ਔਰ ਜਿਹੜੇ ਇਲੀਗਲ ਤੌਰ ਦੇ ਉੱਤੇ ਆ ਚੁੱਕੇ ਨੇ ਉਹਨਾਂ ਨੂੰ ਬਾਹਰ ਭੇਜਿਆ ਜਾਵੇਗਾ। ਹੁਣ ਕੋਈ ਇਲੀਗਲ ਤੌਰ ਤੇ ਨਾ ਆਵੇ, ਇਸ ਕਰਕੇ ਸਾਊਥ ਔਰ ਨਾਰਥ ਜਿਹੜੇ ਦੋਨੇ ਬਾਰਡਰਸ ਪੈਂਦੇ ਨੇ ਮੈਕਸੀਕੋ ਔਰ ਕੈਨੇਡਾ ਦੇ ਨਾਲ, ਉਹਨਾਂ ਦੇ ਉੱਤੇ ਇੱਕ ਤਰੀਕੇ ਦੀ ਜ਼ੈਡ ਪਲੱਸ ਸਿਕਿਉਰਿਟੀ ਲਗਾ ਦਿੱਤੀ ਗਈ ਹੈ। ਡਰੋਨ ਦੇ ਨਾਲ ਨਿਗਰਾਨੀ ਰੱਖੀ ਜਾ ਰਹੀ ਹੈ, ਸਰਵੀਲਾਂਸ ਕਰਾਫਟ ਜੋ ਏਅਰਕ੍ਰਾਫਟ ਨੇ ਉਹਨਾਂ ਦੇ ਨਾਲ ਨਜ਼ਰ ਰੱਖੀ ਜਾ ਰਹੀ ਹੈ, ਜੋ ਸੀ ਸ਼ੋਰ ਏਰੀਆਜ਼ ਨੇ ਉੱਥੇ ਲਗਾਤਾਰ ਗਸ਼ਤ ਕੀਤੀ ਜਾ ਰਹੀ ਹੈ, ਪੈਟਰੋਲਿੰਗ ਕੀਤੀ ਜਾ ਰਹੀ ਹੈ ਅਮਰੀਕਾ ਦੀ ਨੇਵੀ ਦੇ ਵੱਲੋਂ, ਤੇ ਹਰ ਇੱਕ ਵਿਅਕਤੀ ਦੇ ਉੱਤੇ ਨਜ਼ਰ ਰੱਖੀ ਜਾ ਰਹੀ ਹੈ। ਜੋ ਵੀ ਸਸਪੈਕਟਡ ਲੱਗਦਾ ਉਹਦੀ ਗਹਿਰਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ। ਇਵਨ ਜਿਹੜੇ ਇਹ ਸਾਢੇ ਪੰਜ ਸੌ ਦੇ ਕਰੀਬ ਲੋਕ ਡਿਪੋਰਟ ਕੀਤੇ ਜਾ ਰਹੇ ਨੇ ਕਿਸੇ ਨੂੰ ਜਾਂ ਫਿਰ ਡਿਟੈਂਸ਼ਨ ਸੈਂਟਰ 'ਚ ਭੇਜਿਆ, ਇਹਦੇ ਵਿੱਚ ਕਈ ਕ੍ਰਿਮੀਨਲਸ ਵੀ ਨੇ, ਕਿਉਂਕਿ ਜਦੋਂ ਇਲੀਗਲ ਤੌਰ ਦੇ ਉੱਤੇ ਆਉਂਦੇ ਨੇ ਤਾਂ ਕਿਸੇ ਨੂੰ ਜੇ ਪਤਾ ਚੱਲ ਜਾਵੇ ਕਿ ਇਹ ਇਲੀਗਲ ਤੌਰ ਦੇ ਉੱਤੇ ਆ ਤਾਂ ਉਹ ਕ੍ਰਾਈਮ ਵੀ ਛੋਟਾ-ਮੋਟਾ ਹੋ ਜਾਂਦਾ ਔਰ ਦੇਖਦੇ ਦੇਖਦੇ ਉਸ ਛੋਟੇ ਕ੍ਰਾਈਮ ਨੂੰ ਲੁਕਾਉਣ ਦੇ ਲਈ ਕ੍ਰਾਈਮ ਵੱਡਾ ਵੀ ਹੋ ਜਾਂਦਾ। ਤੇ ਇਸੇ ਕਰਕੇ ਹੁਣ ਕਈ ਕ੍ਰਿਮੀਨਲਸ ਨੂੰ ਵੀ ਬਾਹਰ ਕੱਢਿਆ ਗਿਆ। ਤੇ ਇਸ ਦੇ ਨਾਲ ਨਾਲ ਜੋ ਕਿ ਹੋਰ ਦੁਨੀਆ ਭਰ ਦੇ ਵਿੱਚੋਂ ਜਿਸ ਤਰੀਕੇ ਦਾ ਦਸ ਲੱਖ ਤੋਂ ਵੱਧ ਇਲੀਗਲ ਲੋਕ ਅਮਰੀਕਾ ਦੇ ਵਿੱਚ ਵਸੇ ਹੋਏ ਨੇ, ਭਾਵੇਂ ਉਹ ਕਿਸੇ ਗਲਤ ਤਰੀਕੇ ਦੇ ਨਾਲ ਐਂਟਰ ਹੋਏ, ਨਕਲੀ ਪਾਸਪੋਰਟ ਦੇ ਉੱਤੇ ਆਏ ਜਾਂ ਫਿਰ ਵੀਜ਼ਾ ਲੈ ਕੇ ਆਏ, ਵੀਜ਼ਾ ਮੁੱਕ ਗਿਆ, ਵਾਪਸ ਨਹੀਂ ਮੁੜੇ, ਤਾਂ ਉਹਨਾਂ ਸਾਰਿਆਂ ਨੂੰ ਵਾਪਸ ਭੇਜਣ ਦੀ ਗੱਲ ਕੀਤੀ ਜਾ ਰਹੀ ਹੈ। ਔਰ ਇੱਕ ਜਾਣਕਾਰੀ ਇਹ ਵੀ ਹੈ ਕਿ ਜੇਕਰ ਅਸੀਂ ਸਿਰਫ ਭਾਰਤ ਦੇ ਲੋਕਾਂ ਦੀ ਗੱਲ ਕਰੀਏ ਤਾਂ ਭਾਰਤ ਵਿੱਚੋਂ ਵੀ ਵੀਹ ਹਜ਼ਾਰ ਦੇ ਕਰੀਬ ਐਸੇ ਲੋਕ ਨੇ ਜੋ ਇਲੀਗਲ ਤੌਰ ਦੇ ਉੱਤੇ ਅਮਰੀਕਾ ਦੇ ਵਿੱਚ ਰਹਿ ਰਹੇ ਨੇ, ਤੇ ਹੁਣ ਉਹ ਵੀਹ ਹਜ਼ਾਰ ਲੋਕਾਂ ਦੇ ਉੱਤੇ ਇੱਕ ਤਲਵਾਰ ਲਟਕੀ ਹੋਈ ਹੈ ਅਮਰੀਕੀ ਕਾਨੂੰਨ ਦੀ, ਕਿਉਂਕਿ ਅਮਰੀਕਾ ਕਾਨੂੰਨ ਤਾਂ ਬੜਾ ਸਖਤ ਹੈ। ਸਾਫ਼ ਤੌਰ ਤੇ ਕਹਿੰਦਾ ਕਿ ਜਿਹੜੇ ਲੋਕ ਅਮਰੀਕਾ 'ਚ ਐਂਟਰ ਕਰਦੇ ਨੇ, ਪਹਿਲੀ ਨਜ਼ਰ 'ਚ ਅਮਰੀਕਾ ਮੰਨਦਾ ਹੀ ਨਹੀਂ ਕਿ ਉਹ ਵਾਪਸ ਜਾਣਗੇ। ਇਸੇ ਕਰਕੇ ਉਹਨਾਂ ਦੇ ਉੱਤੇ ਇੱਕ ਸਖਤ ਪਹਿਰਾ ਰੱਖਿਆ ਜਾਂਦਾ ਹੈ, ਸਸਪੈਕਟਡਸ ਨੇ ਜਿਹੜੇ ਉਹਨਾਂ ਦੇ ਉੱਤੇ ਨਿਗਰਾਨੀ ਰੱਖੀ ਜਾਂਦੀ ਹੈ ਔਰ ਕਈਆਂ ਨੂੰ ਤਾਂ ਵਾਪਸ ਵੀ ਮੋੜ ਦਿੱਤਾ ਜਾਂਦਾ ਜਿਨ੍ਹਾਂ ਦੇ ਉੱਤੇ ਸ਼ੱਕ ਹੁੰਦਾ ਹੈ। ਇਸੇ ਕਰਕੇ ਹੁਣ ਜਿਹੜੇ ਵੀਹ ਹਜ਼ਾਰ ਲੋਕ ਨੇ ਉਹਦੇ ਵਿੱਚੋਂ ਵੀ ਨਾਰਥ ਇੰਡੀਅਨ ਜ਼ਿਆਦਾ ਸੰਖਿਆ ਦੇ ਵਿੱਚ ਨੇ, ਗੁਜਰਾਤੀ ਬਹੁਤ ਵੱਡੀ ਸੰਖਿਆ 'ਚ ਅਮਰੀਕਾ ਦੇ ਵਿੱਚ ਵਾਸ ਕਰਦੇ ਨੇ, ਉਹਨਾਂ ਦੇ ਵਿੱਚ ਹੋ ਸਕਦਾ ਇਲੀਗਲ ਦੀ ਸੰਖਿਆ ਵੀ ਬਹੁਤ ਹੋਵੇ, ਪੰਜਾਬ ਹਰਿਆਣਾ ਦੇ ਵੀ ਹੋ ਸਕਦੇ ਨੇ। ਇਸ ਕਰਕੇ ਸਾਰਿਆਂ ਨੂੰ ਅਵੇਅਰ ਹੋਣ ਦੀ ਲੋੜ ਹੈ, ਕਾਗਜ਼ ਛੇਤੀ ਤੋਂ ਛੇਤੀ ਪੂਰੇ ਕੀਤੇ ਜਾਣ, ਜਿਹੜੇ ਜੋ ਵੀ ਕਾਨੂੰਨੀ ਇੱਕ ਵੇ ਹੁੰਦਾ ਉਸੇ ਨੂੰ ਅਪਣਾਇਆ ਜਾਵੇ, ਤੇ ਜਿਹੜੇ ਹੁਣ ਸਬਜ਼ ਬਾਗ ਦਿਖਾ ਰਹੇ ਨੇ ਜਾਂ ਦੇਖ ਰਹੇ ਨੇ ਲੋਕ, ਉਹ ਜ਼ਰੂਰ ਸਾਵਧਾਨ ਹੋ ਜਾਣ, ਅਮਰੀਕਾ ਜਾਣ ਤੋਂ ਕੰਨੀ ਕਤਰਾ ਲੈਣ ਕਿ ਜੇਕਰ ਉਹ ਇਲੀਗਲ ਤੌਰ ਦੇ ਉੱਤੇ ਅਮਰੀਕਾ 'ਚ ਦਾਖਲ ਹੁੰਦੇ ਨੇ ਤਾਂ ਅਮਰੀਕਾ ਨੇ ਸਾਫ਼ ਤਰੀਕੇ ਨਾਲ ਕਹਿ ਦਿੱਤਾ ਕਿ ਬਖਸ਼ਿਆ ਕਿਸੇ ਨੂੰ ਨਹੀਂ ਜਾਵੇਗਾ। ਹੁਣ ਅਸੀਂ ਤੁਹਾਨੂੰ ਕੁਝ ਟਵੀਟਸ ਦਿਖਾਉਂਦੇ ਹਾਂ ਜੋ ਕਿ ਵਾਈਟ ਹਾਊਸ ਦੇ ਵੱਲੋਂ ਆਏ ਨੇ ਜਾਂ ਫਿਰ ਕੈਰੋਲਿਨ ਲੈਵਿਟ ਨੇ ਜੋ ਉਹਨਾਂ ਦੀ ਪ੍ਰੈਸ ਸੈਕਟਰੀ ਨੇ ਉਹਨਾਂ ਨੇ ਵੀ ਕੀਤਾ, ਯੂਐਸ ਇਮੀਗ੍ਰੇਸ਼ਨ ਨੇ ਵੀ ਕੀਤਾ, ਕੀ ਕੀ ਟਵੀਟ ਕੀਤੇ ਨੇ ਹੁਣ ਤੁਹਾਨੂੰ ਅਸੀਂ ਉਹਨਾਂ ਦੇ ਟਵੀਟ ਦਿਖਾ ਦਿੰਦੇ ਹਾਂ। ਸਭ ਤੋਂ ਪਹਿਲਾਂ ਜਿਹੜਾ ਦੇਖੋ ਇਹ ਜ਼ਰਾ ਡਿਪੋਰਟ ਕੀਤਾ ਜਾ ਰਿਹਾ ਵਾ ਤੇ ਜਿਹੜਾ ਇਹ ਕੀਤਾ ਵਾ ਤੇ ਵਾਈਟ ਹਾਊਸ ਵਾਈਟ ਹਾਊਸ ਦੇ ਵੱਲੋਂ ਇਹ ਟਵੀਟ ਕੀਤਾ ਗਿਆ ਤੇ ਸਾਰੀ ਜਾਣਕਾਰੀ ਦਿੱਤੀ ਗਈ ਹੈ ਤੇ ਉਹਦੇ ਵਿੱਚ ਸਾਫ਼ ਤੌਰ ਤੇ ਲਿਖਿਆ ਗਿਆ ਹੈ।
Just as he promised, President Trump is sending a strong message to the world. Those who enter in United States illegally will face serious circumstances. ਤਾਂ ਸਾਫ਼ ਤੌਰ ਤੇ ਵਾਈਟ ਹਾਊਸ ਦੇ ਵੱਲੋਂ ਇੱਕ ਮੈਸੇਜ ਜਾਰੀ ਕੀਤਾ ਗਿਆ ਵਾ ਔਰ ਫੋਟੋ ਵੀ ਦਿਖਾਈ ਗਈ ਹੈ ਕਿ ਆਹ ਦੇਖ ਲਓ, ਇਹ ਨੌਜਵਾਨਾਂ ਨੂੰ ਕਿਸੇ ਨੂੰ ਡਿਟੈਂਸ਼ਨ ਸੈਂਟਰ ਭੇਜਿਆ ਜਾ ਰਿਹਾ ਔਰ ਕਿਸੇ ਨੂੰ ਅਮਰੀਕਾ ਦੇ ਵਿੱਚੋਂ ਬਾਹਰ ਕਰਨ ਦਾ ਰਸਤਾ ਦਿਖਾ ਦਿੱਤਾ ਗਿਆ। ਤੇ ਹੁਣ ਤੁਹਾਨੂੰ ਅਗਲਾ ਟਵੀਟ ਦਿਖਾਉਂਦੇ ਆ ਕਿ ਜੋ ਅਗਲਾ ਟਵੀਟ ਆਇਆ ਉਹ ਹੈਗਾ ਵੈ ਕੈਰੋਲਿਨ ਲੈਵਿਟ। ਕੈਰੋਲਿਨ ਲੈਵਿਟ ਨੇ ਟਵੀਟ ਕੀਤਾ, ਇਹ ਵਾਈਟ ਹਾਊਸ ਦੇ ਪ੍ਰੈਸ ਸੈਕਟਰੀ ਨੇ। ਉਹਨਾਂ ਨੇ ਵੀ ਸਾਫ਼ ਤੌਰ ਦੇ ਉੱਤੇ ਜੋ ਡੋਨਾਲਡ ਟਰੰਪ ਨੇ ਆਪਣਾ ਬਿਆਨ ਦਿੱਤਾ ਸੀਗਾ ਜਦੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਸੀਗਾ, ਤਾਂ ਉਸ ਬਿਆਨ ਕੀ ਸੀਗਾ, ਉਸ ਬਿਆਨ ਨੂੰ ਦੁਬਾਰਾ ਇੱਕ ਵਾਰ ਫਿਰ ਤੋਂ ਰਿਪੀਟ ਕੀਤਾ ਵਾ ਕਿ President Trump is sending a strong message and clear message to the entire world: if you illegally enter in the United States of America, you will face circumstances, serious circumstances ਦਾ ਜੋ ਗੰਭੀਰ ਨਤੀਜੇ ਭੁਗਤਣੇ ਪੈਣਗੇ। ਸਾਫ਼ ਤੌਰ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਤੇ ਅਮਰੀਕਾ ਇਸ ਵਕਤ ਬਾਹਰ ਭੇਜ ਵੀ ਰਿਹਾ ਹੈ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਵਾਅਦਾ ਕੀਤਾ ਸੀਗਾ ਡੋਨਾਲਡ ਜੇ ਟਰੰਪ ਦੇ ਵੱਲੋਂ। ਇਸ ਤੋਂ ਅਗਲਾ ਤੁਸੀਂ ਇਹ ਦੇਖ ਸਕਦੇ ਹੋ ਕਿ ਜੋ ਟਵੀਟ ਕੀਤਾ ਗਿਆ ਹੈ ਉਹ ਹੈ U S Immigration and Custom Enforcement ਵੱਲੋਂ। ਉਹਨਾਂ ਨੇ ਦੱਸਿਆ ਕਿ ਹੁਣ ਤੱਕ ਦੀ ਕੀ ਅਪਡੇਟ ਹੈ, ਤੇਈ ਜਨਵਰੀ ਤੱਕ ਦੀ ਅਪਡੇਟ ਹੈ, ਤੇਈ ਜਨਵਰੀ ਉਹ ਵੀ ਰਾਤ ਤੱਕ ਦੀ। ਉਹਦੇ ਵਿੱਚ ਦੱਸਿਆ ਕਿ ਅਸੀਂ ਪੰਜ ਸੌ ਅਠੱਤੀ ਲੋਕਾਂ ਨੂੰ ਗ੍ਰਿਫਤਾਰ ਕੀਤਾ, ਹਿਰਾਸਤ ਵਿੱਚ ਲਿਆ ਤੇ ਉਹਨਾਂ ਦੇ ਵਿੱਚੋਂ ਵੀ ਤਿੰਨ ਸੌ ਤਿਹੱਤਰ ਲੋਕਾਂ ਨੂੰ ਜੋ ਡਿਟੇਨ ਸੈਂਟਰ ਬਣੇ ਹੋਏ ਨੇ, ਡਿਟੇਨ ਸੈਂਟਰ ਨੇ, ਉਹਨਾਂ ਦੇ ਵਿੱਚ ਭੇਜ ਦਿੱਤਾ ਗਿਆ ਹੈ ਤੇ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਤੇ ਇਸੇ ਤਰੀਕੇ ਦੇ ਨਾਲ ਸੇਮ ਟਵੀਟ ਨੂੰ ਰੀਟਵੀਟ ਕੀਤਾ ਗਿਆ ਹੈ ਦੀ ਵਾਈਟ ਹਾਊਸ ਦੇ ਵੱਲੋਂ। ਵਾਈਟ ਹਾਊਸ ਦਾ ਐਕਸ ਦੇ ਉੱਤੇ ਇਹ ਅਫੀਸ਼ੀਅਲ ਹੈਂਡਲ ਹੈ ਜਿਸ ਦੇ ਵਿੱਚ ਪੂਰੀ ਜਾਣਕਾਰੀ ਦਿੱਤੀ ਗਈ ਹੈ ਕਿ ਪੰਜ ਸੌ ਅਠੱਤੀ ਲੋਕਾਂ ਨੂੰ ਅਰੈਸਟ ਕੀਤਾ ਗਿਆ, ਤਿੰਨ ਸੌ ਤਿਹੱਤਰ ਨੂੰ ਡਿਟੇਨ ਸੈਂਟਰ 'ਚ ਭੇਜਿਆ ਗਿਆ ਤੇ ਇਸ ਤੋਂ ਇਲਾਵਾ ਜਿਹੜੇ ਲੋਕ ਪੰਜ ਸੌ ਅਠੱਤੀ ਪਕੜੇ ਗਏ ਨੇ ਉਹਨਾਂ ਦੇ ਵਿੱਚ ਕਈ ਸੀਰੀਅਸ ਕ੍ਰਿਮੀਨਲਸ ਵੀ ਮੌਜੂਦ ਨੇ ਜਿਨ੍ਹਾਂ ਨੂੰ ਸਜ਼ਾ ਦਾ ਪ੍ਰਾਵਧਾਨ ਜੋ ਵੀ ਹੈ ਕਾਨੂੰਨ ਦੇ ਮੁਤਾਬਕ ਸਜ਼ਾ ਦਿੱਤੀ ਜਾਵੇਗੀ ਜਾਂ ਫਿਰ ਦੇਸ਼ ਨਿਕਾਲਾ ਦਿੱਤਾ ਜਾਵੇਗਾ। ਜਿਨ੍ਹਾਂ ਦਾ ਬਹੁਤ ਜ਼ਿਆਦਾ ਸੀਰੀਅਸ ਕ੍ਰਾਈਮ ਨਹੀਂ ਹੋਊਗਾ ਤਾਂ ਉਹਨਾਂ ਨੂੰ ਦੇਸ਼ ਦੇ ਵਿੱਚੋਂ ਬਾਹਰ ਕੱਢਿਆ ਜਾਵੇਗਾ। ਤਾਂ ਅਮਰੀਕਾ ਨੇ ਸਾਫ਼ ਤੌਰ ਦੇ ਉੱਤੇ ਇੱਕ ਵਾਰ ਫਿਰ ਤੋਂ ਦੁਨੀਆ ਨੂੰ ਦਿਖਾ ਦਿੱਤਾ ਹੈ ਕਿ ਅਸੀਂ ਕਿਸ ਤਰੀਕੇ ਨਾਲ ਜੋ ਵਾਅਦੇ ਕੀਤੇ ਸੀ ਡੋਨਾਲਡ ਜੇ ਟਰੰਪ ਨੇ, ਉਹ ਆਪਣੇ ਵਾਅਦਿਆਂ ਨੂੰ ਇੱਕ ਵਾਰ ਫਿਰ ਤੋਂ ਪੂਰਾ ਕਰਨ ਦੇ ਵਿੱਚ ਲੱਗ ਗਏ ਨੇ। ਹਾਲਾਂਕਿ ਹਾਲ ਹੀ ਦੇ ਵਿੱਚ ਉਹਨਾਂ ਨੇ ਪ੍ਰੈਜ਼ੀਡੈਂਟ ਬਣਨ ਤੋਂ ਬਾਅਦ ਜਦੋਂ ਆਪਣੇ ਪ੍ਰੈਜ਼ੀਡੈਂਟ ਅਹੁਦੇ ਦੀ ਕਸਮ ਖਾਈ ਸੀ, ਉਸ ਤੋਂ ਬਾਅਦ ਉਹਨਾਂ ਨੇ ਸਭ ਤੋਂ ਵੱਡਾ ਐਕਸ਼ਨ ਇਹੀ ਲਿਆ। ਇੱਕ ਤਾਂ ਨਾਰਥ ਔਰ ਸਾਊਥ ਜੋ ਦੋਵੇਂ ਬਾਰਡਰਸ ਨੇ ਉਹਨਾਂ ਨੂੰ ਸੀਲ ਕਰ ਦਿੱਤਾ ਗਿਆ ਪੂਰੇ ਤਰੀਕੇ ਦੇ ਨਾਲ ਤਾਂ ਕਿ ਇਲੀਗਲ ਇਮੀਗ੍ਰੈਂਟਸ ਨੇ ਉਹ ਐਂਟਰ ਹੀ ਨਾ ਯੂਐਸ ਦੇ ਵਿੱਚ ਕਰ ਸਕਣ। ਔਰ ਨੰਬਰ ਦੋ, ਸਭ ਤੋਂ ਵੱਡਾ ਸਟਰੋਂਗ ਮੈਸੇਜ ਇਹ ਦਿੱਤਾ ਗਿਆ ਕਿ ਜਿਹੜੇ ਹੁਣ ਕਰ ਚੁੱਕੇ ਨੇ ਉਹਨਾਂ ਦਾ ਵੀ ਪੱਕਾ ਹੱਲ ਕੀਤਾ ਜਾਵੇਗਾ। ਪੱਕਾ ਹੱਲ ਇਹ ਹੈ ਕਿ ਉਹਨਾਂ ਨੂੰ ਦੇਸ਼ ਦਾ ਨਿਕਾਲਾ ਦੇ ਦਿੱਤਾ ਗਿਆ। ਔਰ ਇਹੀ ਤੁਸੀਂ ਜੋ ਅਮਰੀਕਾ ਦੇ ਗਲੋਬ ਮਾਸਟਰ ਇਹ ਏਅਰਕ੍ਰਾਫਟ ਨੇ, ਇਹਨਾਂ ਦੇ ਵਿੱਚ ਵੱਡੀ ਸੰਖਿਆ ਦੇ ਵਿੱਚ ਅਸਲਾ, ਟੈਂਕ, ਈਵਨ ਹੈਲੀਕਾਪਟਰ ਨੂੰ ਵੀ ਇੱਕ ਜਗ੍ਹਾ ਤੋਂ ਦੂਸਰੀ ਜਗ੍ਹਾ ਲਗਾਇਆ ਜਾਂਦਾ ਤੇ ਹਜ਼ਾਰਾਂ ਲੋਕ ਇਸ ਦੇ ਵਿੱਚ ਬੈਠ ਸਕਦੇ ਆ। ਉਹੀ ਗਲੋਬ ਮਾਸਟਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਜੋ ਵੀ ਡਿਟੇਨ ਸੈਂਟਰਾਂ 'ਚ ਭੇਜੇ ਜਾ ਰਹੇ ਨੇ ਔਰ ਜਿਨ੍ਹਾਂ ਨੂੰ ਦੇਸ਼ ਨਿਕਾਲਾ ਦਿੱਤਾ ਜਾ ਰਿਹਾ ਹੈ ਤੇ ਇਸ ਵਕਤ ਅਮਰੀਕਾ ਦੀ ਧਰਤੀ ਤੋਂ ਆਊਟ ਹੋ ਰਹੇ ਨੇ।